ਅਪ੍ਰੈਲ ਦੇ ਮਹੀਨੇ ਦੇ ਵਿੱਚ, 10 ਅਪ੍ਰੈਲ ਦੀ ਗੱਲ ਹੈ, ਸਾਨੂੰ ਹਰਪਾਲ ਚੀਮਾ ਨਾਮ ਦਾ ਵਿਅਕਤੀ ਸਾਡੇ ਕੋਲ ਆਇਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕਰੀਬ 30 ਲੱਖ ਦੇ ਕਰੀਬ ਸਾਡਾ ਜਿਹੜਾ ਪੈਸੇ ਉਹ ਸਾਈਬਰ ਫਰਾਡ ਰਾਹੀਂ ਸਾਡਾ ਇੱਕ ਡਿਜੀਟਲ ਅਰੈਸਟ, ਉਹਦੇ ਵਿੱਚ ਕਿਸੇ ਬੰਦੇ ਨੇ ਉਹਦਾ ਡਰਾਵਾ ਦੇ ਕੇ ਤੇ ਮੇਰੇ ਤੋਂ 30 ਲੱਖ ਰੁਪਏ ਖਾਤੇ 'ਚ ਪਵਾਏ। ਇਹ ਗੱਲ 5 ਅਪ੍ਰੈਲ ਦੀ ਸੀਗੀ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਉਹਨਾਂ ਨੇ ਸਾਨੂੰ ਗੱਲ 10 ਅਪ੍ਰੈਲ ਨੂੰ ਆ ਕੇ ਦੱਸੀ। ਫਿਰ ਇਹਦੇ ਵਿੱਚ ਸਾਡੀ ਐਸਪੀਡੀ ਸਾਹਿਬ, ਡੀਐਸਪੀ ਹੈੱਡਕੁਆਟਰ ਸਾਹਿਬ, ਐਸਐਚਓ ਸਾਈਬਰ ਤੇ ਆਪਣੇ ਜਿਹੜੇ ਆਈਓ ਸੀਗੇ ਇੰਸਪੈਕਟਰ ਸੰਦੀਪ, ਇਹਨਾਂ ਵੱਲੋਂ ਬੜੀ ਮਿਹਨਤ ਤੇ ਲਗਨ ਨਾਲ ਇਸ ਕੇਸ ਦੇ ਵਿੱਚ ਜਿਹੜਾ ਕੰਮ ਕੀਤਾ ਗਿਆ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ 30 ਲੱਖ ਰੁਪਏ ਬੇਸਿਕਲੀ ਜਿਹੜੇ ਇਸ ਤੋਂ ਕੰਪਲੇਨੈਂਟ ਤੋਂ ਲਿੱਤੇ ਗਏ ਸੀਗੇ, ਉਹ ਇਹਨਾਂ ਨੂੰ ਇਹ ਇਸ ਤਰੀਕੇ ਦਾ ਇਹਨਾਂ ਨੂੰ ਡਰਾਇਆ ਗਿਆ ਸੀਗਾ, ਧਮਕਾਇਆ ਗਿਆ ਸੀਗਾ ਕਿ ਅਸੀਂ ਤੈਨੂੰ ਕਿਸੇ ਟੈਰਰਿਜ਼ਮ ਦੇ ਕੇਸ ਦੇ ਵਿੱਚ ਫਸਾ ਦਾਂਗੇ ਮੁੰਬਈ ਦੇ ਵਿੱਚ, ਤੇ ਜੇ ਅਗਰ ਤੂੰ ਬਚਣਾ ਚਾਹੁੰਦਾ ਹੈ ਤੇ ਸਾਨੂੰ ਉਹਦੇ ਵਿੱਚ ਕੁਛ ਨਾ ਕੁਛ ਉਹਦੇ ਵਿੱਚ ਪੈਸੇ ਦੇ। ਤੇ ਇਹ ਡਰ ਕੇ ਡਰ ਕੇ ਇਹਨੇ ਜਿਹੜੇ ਕਰੀਬ 30 ਲੱਖ ਰੁਪਏ ਇਹਨਾਂ ਦੇ ਖਾਤੇ 'ਚ ਪਾ ਦਿੱਤੇ। ਉਸ ਤੋਂ ਬਾਅਦ ਸਾਡੀ ਟੀਮ ਨੇ ਇਸ 'ਤੇ ਕੰਮ ਕਰਨਾ ਜਿਹੜਾ ਸ਼ੁਰੂ ਕੀਤਾ ਤੇ ਸਭ ਤੋਂ ਪਹਿਲੇ ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਜਿਹੜਾ ਇਹ ਪੈਸੇ ਹਰਪਾਲ ਚੀਮਾ ਨੇ ਇੱਕ ਕੋਈ ਰਾਜਾ ਟੈਂਟ ਹਾਊਸ ਵਾਲਾ ਸੀਗਾ, ਉਹਦੇ ਖਾਤੇ 'ਚ 30 ਲੱਖ ਰੁਪਏ ਪਾ ਦਿੱਤੇ। ਉਸ ਤੋਂ ਬਾਅਦ ਉਹ ਅਗਾਂਹ ਹੋਰ ਚਾਰ ਖਾਤਿਆਂ ਦੇ ਵਿੱਚ, ਅੱਡ ਅੱਡ ਖਾਤਿਆਂ ਦੇ ਵਿੱਚ ਉਹ ਪੈਸੇ ਅੱਗੇ ਚੱਲ ਗਏ। ਤੇ ਕਿਉਂਕਿ ਸਾਨੂੰ 5 ਦਿਨ ਬਾਅਦ ਇਹਨੇ ਕੰਪਲੇਂਟ ਆ ਕੇ ਦੱਸੀ ਤੇ ਥੋੜ੍ਹਾ ਜਿਹਾ ਡਿਲੇ ਹੋ ਗਿਆ ਇਹਨਾਂ ਦੇ ਵੱਲੋਂ ਵੀ, ਬਟ ਨੈਵਰਦੀਲੈਸ ਸਾਡੀ ਟੀਮ ਨੇ ਹੁਣ ਤੱਕ 9 ਲੱਖ ਰੁਪਏ 'ਚ ਜਿਹੜੇ ਹੈਗੇ ਆ ਰਿਕਵਰੀ ਕਰਾ ਕੇ ਕੰਪਲੇਨੈਂਟ ਨੂੰ ਵਾਪਸ ਜਿਹੜੇ ਆ ਉਹ ਕੀਤੇ ਜਾ ਚੁੱਕੇ ਕੰਪਲੇਨੈਂਟ ਨੂੰ। ਤੇ ਜਿਹੜੇ ਇਹਦੇ ਵਿੱਚ ਇਹ ਜਿਹੜਾ ਨੈਕਸਸ ਹੈ, ਇਹ ਆਲ ਓਵਰ ਇੰਡੀਆ ਦੇ ਵਿੱਚ ਫੈਲਿਆ ਹੋਇਆ। ਇਹਦੇ ਜਿਹੜੇ ਦੋਸ਼ੀ, ਇਹਦੇ ਜਿਹੜੇ ਤਾਰ ਹੈ ਇਸ ਜਿਹੜੇ ਕ੍ਰਾਈਮ ਦੇ, ਉਹ ਨਾ ਸਿਰਫ ਪੰਜਾਬ ਦੇ ਵਿੱਚ, ਇਹਦੇ ਜਿਹੜੇ ਦੋਸ਼ੀ ਹੈ ਉਹ ਲੁਧਿਆਣੇ ਦੇ ਵੀ ਰਹਿਣ ਵਾਲੇ ਆ, ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ, ਨੋਇਡਾ ਦੇ ਵੀ ਹੈਗੇ ਆ, ਬਿਹਾਰ ਦੇ ਵੀ ਆ, ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜ ਕੇ ਲਾਏ ਕੇਰਲ ਦੇ ਵੀ। ਤੇ ਇੱਕ ਵੱਡਾ ਇੰਡੀਆ ਲੈਵਲ ਦਾ ਇਹ ਨੈਕਸਸ ਹੈ। ਤੇ ਹੁਣ ਸਾਡੀ ਟੀਮ ਨੇ ਜਿਹੜੇ ਹੈਗੇ ਆ ਫਿਲਹਾਲ 7 ਬੰਦਿਆਂ ਨੂੰ ਹੁਣ ਤੱਕ ਇਸ ਕੇਸ ਦੇ ਵਿੱਚ ਨੋਮੀਨੇਟ ਜਿਹੜਾ ਕੀਤਾ ਹੈ। ਉਹ 'ਚੋਂ 4 ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ। ਜਿਹੜੇ 4 ਦੋਸ਼ੀ ਹੈਗੇ ਗ੍ਰਿਫਤਾਰ ਕੀਤੇ ਗਏ ਹੈ, ਉਹਦੇ 'ਚ ਇੱਕ ਜਿਹੜਾ ਹੈਗਾ ਉਹ ਨੋਇਡਾ ਦਾ ਰਹਿਣ ਵਾਲਾ ਹੈ ਤੇ 2 ਵੈਸਟ ਦਿੱਲੀ ਦੇ। ਉਹਨਾਂ ਦੇ ਨਾਮ ਹੈ ਮਨਿੰਦਰ ਸਿੰਘ, ਜਿਹੜਾ ਕਿ ਆਪਣਾ ਵੈਸਟ ਦਿੱਲੀ ਦਾ ਰਹਿਣ ਵਾਲਾ ਹੈ, ਨਵੀਨ ਸ਼ਰਮਾ ਜੋ ਵੀ ਦਿੱਲੀ ਦਾ ਹੀ ਹੈ ਰਹਿਣ ਵਾਲਾ, ਇੱਕ ਹੈ ਅਨਿਲ ਕੁਮਾਰ ਜੋ ਨੋਇਡਾ ਦਾ ਰਹਿਣ ਵਾਲਾ ਹੈ। ਹੁਣ ਇੱਕ ਜਿਹੜਾ ਅਕਬਰ ਅਲੀ, ਜਿਹੜਾ ਹੁਣ ਅਸੀਂ ਕੇਰਲਾ ਤੋਂ ਉੱਥੇ ਮੱਲਾਪੁਰਮ ਜਿਹੜਾ ਜ਼ਿਲ੍ਹਾ ਹੈ, ਮੱਲਾਪੁਰਮ ਡਿਸਟ੍ਰਿਕਟ, ਉੱਧਰੋਂ ਸਾਡੀ ਟੀਮ ਆ ਫੜ ਕੇ ਲੈ ਕੇ ਆਈ ਹੈ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਬਾਕੀ ਹੈ, 3 ਹੋਰ ਦੋਸ਼ੀ ਅਸੀਂ ਨੋਮੀਨੇਟ ਕੀਤੇ ਹੈ। ਉਹ ਜਿੱਦਾਂ ਜਿੱਦਾਂ ਉਹਨਾਂ ਦੀ ਗ੍ਰਿਫਤਾਰੀ ਹੋਏਗੀ, ਉਹਨਾਂ ਤੋਂ ਕੋਈ ਅੱਗੇ ਕੋਈ ਪੁੱਛਗਿੱਛ ਤੇ ਕੋਈ ਗੱਲ ਸਾਹਮਣੇ ਆਏਗੀ, ਉਹ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ। ਜਿਹੜਾ ਅਕਬਰ ਅਲੀ ਹੈ, ਇਸ ਮੁਕੱਦਮੇ ਤੋਂ ਇਲਾਵਾ ਇੱਥੇ ਹੋਰ ਵੀ ਪਰਚੇ ਦਰਜ ਹੈ। ਕੇਰਲਾ ਦੇ ਵਿੱਚ ਇੱਥੇ ਇੱਕ ਨਸ਼ੇ ਦਾ ਵੀ ਪਰਚਾ ਦਰਜ NDPS ਦਾ। ਤੇ ਇਸ ਤੋਂ ਇਲਾਵਾ ਇਸਨੇ ਹੋਰ ਵੀ ਇਸ ਤਰੀਕੇ ਦੀ ਸਾਈਬਰ ਅਪਰਾਧ ਕੀਤੇ, ਸਾਈਬਰ ਠੱਗੀਆਂ ਮਾਰੀਆਂ, ਜਿਸ 'ਚ 3 ਕੰਪਲੇਂਟਾਂ ਔਨ ਰਿਕਾਰਡ ਹੈ, ਜਿਸ 'ਚ ਇੱਕ ਕੰਪਲੇਂਟ ਕਰੀਬ 10 ਲੱਖ ਦੀ ਹੈ, 6 ਲੱਖ ਦੀ ਹੈ, ਹੋਰ ਵੀ ਇਸ ਤਰੀਕੇ ਦਾ 18 ਕਰੋੜ ਦੀ ਵੱਖ-ਵੱਖ ਜਿਹੜੀ ਅਮਾਉਂਟ ਦੀ ਕੰਪਲੇਂਟ ਹੈ। ਤੇ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਹਰਪਾਲ ਨੇ ਰਾਜਾ ਟੈਂਟ ਹਾਊਸ ਵਾਲੇ ਦੇ ਖਾਤੇ 'ਚ ਪੈਸੇ ਪਾਏ, ਉਸ ਤੋਂ ਅਗਾਂਹ ਇਹ ਚਾਰ ਬੰਦਿਆਂ ਦੇ ਖਾਤੇ 'ਚ ਪੈਸੇ ਪਾਏ। ਤੇ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਸੀਗਾ, ਉਹ ਅਕਬਰ ਹੀ ਸੀਗਾ, ਜਿਹੜਾ ਇਹ ਸਾਰਾ ਤਾਰ ਨੂੰ ਘੁਮਾਉਂਦਾ ਸੀਗਾ। ਤੇ ਜਿਹੜਾ ਆਪਾਂ ਪਹਿਲੇ ਮਨਿੰਦਰ, ਨਵੀਲ ਤੇ ਅਨਿਲ ਫੜਿਆ, ਉਹ ਇਹ ਕਰਦੇ ਸੀਗੇ, ਜਿਹੜੇ ਗਰੀਬ ਬੰਦੇ ਹੁੰਦੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਨਾਂ ਤੇ ਇੱਕ ਰੈਂਟਲ ਅਕਾਊਂਟ ਖੁਲਵਾਉਂਦੇ ਸੀ ਕਿ ਤੈਨੂੰ ਅਸੀਂ ਇੰਨੇ ਪੈਸੇ ਦੇ ਦਾਂਗੇ, ਤੂੰ ਸਾਨੂੰ ਆਪਣਾ ਆਧਾਰ ਕਾਰਡ, ਆਪਣੀ ਡਿਟੇਲ ਦੇ ਦੇ। ਤੇ ਉਹਦੇ ਨਾਂ ਤੇ ਉਹਨੂੰ ਧੋਖੇ ਦੇ ਵਿੱਚ ਰੱਖ ਕੇ ਉਹਨੂੰ ਕੋਈ ਨਾ ਕੋਈ ਇਨਵੈਸਟਮੈਂਟ ਦਾ, ਕੋਈ ਸਕੀਮ ਦਾ ਬਹਾਨਾ ਦੇ ਕੇ ਉਹਦਾ ਖਾਤਾ ਖੁਲਵਾ ਲਿਆ। ਤੇ ਖਾਤਾ ਖੁਲਵਾ ਕੇ ਫਿਰ ਆਪਣਾ ਜਿਹੜਾ ਹੈਗਾ ਇਹ ਉਹਨੂੰ ਉਹਦੇ ਨਾਲ ਹੀ ਬੇਸਿਕਲੀ ਠੱਗੀ ਮਾਰਦੇ ਸੀਗੇ ਲੋਕਾਂ ਨਾਲ। ਤੇ ਜਿਹੜਾ ਮਨਿੰਦਰ ਸੀਗਾ, ਮਨਿੰਦਰ ਦੇ ਨਾਂ ਤੇ ਖਾਤਾ ਖੁਲਵਾਇਆ ਗਿਆ। ਅਸਲ 'ਚ ਜਿਹੜਾ ਉਸ ਖਾਤੇ ਨੂੰ ਆਪਰੇਟ ਕਰਦੇ ਸੀ, ਉਹ ਨਵੀਨ ਤੇ ਅਨਿਲ ਕਰਦੇ ਸੀ, ਜਿਨ੍ਹਾਂ ਦੀ ਆਲਰੇਡੀ ਇਸ ਕੇਸ 'ਚ ਗ੍ਰਿਫਤਾਰੀ ਹੋ ਚੁੱਕੀ ਹੈ। ਤੇ ਹੁਣ ਅਕਬਰ ਦੇ ਨਾਲ ਹੋਰ ਵੀ ਕੇਰਲਾ ਦੇ ਵਿੱਚ ਸਾਥੀ ਸੀਗੇ, ਉਹਨਾਂ ਦੀ ਭਾਲ ਜਾਰੀ ਹੈ। ਸਾਡੀ ਟੀਮ ਫਿਰ ਉੱਥੇ ਜਿਹੜਾ ਹੈਗਾ ਆਉਣ ਵਾਲੇ ਸਮਾਂ ਦੇ ਵਿੱਚ ਉੱਥੇ ਜਾ ਕੇ ਦੁਬਾਰਾ ਅਸੀਂ ਤਫਤੀਸ਼ ਕਰਾਂਗੇ ਤੇ ਵੱਖਰੇ ਤੌਰ ਤੇ ਤੁਹਾਨੂੰ ਅਸੀਂ ਇਸ ਬਾਰੇ ਸਾਂਝਾ ਕਰਾਂਗੇ ਪ੍ਰੈਸ ਵਾਰਤਾਲਾਪ ਦੇ ਜ਼ਰੀਏ। ਮੇਰੀ ਮੀਡੀਆ ਦੇ ਸੱਜਣਾ ਰਾਹੀਂ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਸ ਤਰੀਕੇ ਦੀ ਜਿਹੜੀ ਡਿਜੀਟਲ ਅਰੈਸਟ ਹੈ, ਇਸ ਤਰੀਕੇ ਦੇ ਜਿਹੜੇ ਸਾਈਬਰ ਅਪਰਾਧ ਹੋ ਰਹੇ ਹੈ, ਤੁਸੀਂ ਸਤਰਕ ਰਹੋ, ਬਚ ਕੇ ਰਹੋ, ਸਾਵਧਾਨ ਰਹੋ। ਤੇ ਜੇ ਅਗਰ ਅਨਫੋਰਚੂਨੇਟਲੀ ਤੁਹਾਡੇ ਨਾਲ ਇੱਦਾਂ ਦਾ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਇਮੀਡੀਏਟਲੀ ਸਰਕਾਰ ਵੱਲੋਂ 1930, ਜਿਹੜੀ ਸਰਕਾਰ ਦਾ ਇੱਕ ਟੋਲ ਫ੍ਰੀ ਟੈਲੀਫੋਨ ਨੰਬਰ ਹੈ, ਉੱਤੇ ਤੁਸੀਂ ਇਤਲਾਹ ਕਰੋ, ਉੱਤੇ ਤੁਸੀਂ ਦੱਸੋ ਆਪਣੀ ਗੱਲ। ਤੇ ਇੱਕ ਸਰਕਾਰ ਦਾ ਜਿਹੜਾ ਪੋਰਟਲ ਹੈ cybercrime.gov.in, ਉੱਤੇ ਤੁਸੀਂ ਆਪਣੀ ਇਮੀਡੀਏਟਲੀ ਜਿਹੜੀ ਕੰਪਲੇਂਟ ਰਜਿਸਟਰ ਕਰੋ। ਉਹਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜੇ ਵੀ ਖਾਤੇ ਦੇ ਵਿੱਚ ਪੈਸੇ ਜਾਂਦੇ ਆ, ਉਹ ਇਮੀਡੀਏਟਲੀ ਉੱਤੇ ਜਿਹੜਾ ਹੈਗਾ ਉਹ ਬਲੌਕ ਕਰ ਦਿੱਤਾ ਜਾਂਦਾ, ਉਹ ਫਰੀਜ਼ ਕਰ ਦਿੱਤਾ ਜਾਂਦਾ ਹੈ, ਤਾਂ ਕਿ ਤੁਹਾਡਾ ਜਿਹੜਾ ਪੈਸਾ ਹੈ ਉਹ ਅੱਗੇ ਨਹੀਂ ਜਾਂਦਾ। ਤੇ ਇਸ ਲਈ ਇਹਦੇ ਵਿੱਚ ਸਮਾਂ ਦਾ ਬਹੁਤ ਜ਼ਿਆਦਾ ਰੋਲ ਹੈ। ਜਦੋਂ ਵੀ ਤੁਹਾਡੇ ਨਾਲ ਹੋਏ, ਬਿਨਾਂ ਡਰੇ, ਕਿਉਂਕਿ ਕਈ ਸਾਡੇ ਸਾਹਮਣੇ ਗੱਲਾਂ ਆਉਂਦੀਆਂ, ਕਈ ਜਿਹੜੇ ਕੰਪਲੇਨੈਂਟ ਹੁੰਦੇ ਆ, ਉਹ ਡਰ ਜਾਂਦੇ ਆ, ਡਰ ਦੇ ਮਾਰੇ ਜਾਂ ਸੋਸ਼ਲ ਸਟਿਗਮਾ ਦੇ ਮਾਰੇ ਉਹ ਆਪਣੀ ਗੱਲ ਨਹੀਂ ਦੱਸਦੇ। ਤੇ ਖੁੱਲ੍ਹ ਕੇ ਤੁਸੀਂ ਆਪਣੀ ਕੰਪਲੇਂਟ ਰਜਿਸਟਰ ਕਰਾਓ 1930 ਤੇ, cybercrime.gov.in ਤੇ। ਮੈਂ ਤੁਹਾਨੂੰ ਆਹ ਵੀ ਦੱਸਣਾ ਚਾਹੁੰਦਾ ਕਿ ਸਾਡਾ ਇਸ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਅਸੀਂ ਸਾਡਾ ਇੱਥੇ ਬਿਲਕੁਲ ਹੈ ਤੇ ਉਹਦੇ ਵਿੱਚ ਕਈ ਆਈਓ ਸਾਹਿਬਾਨ ਉਹਦੇ ਵਿੱਚ ਵਰਕ ਕਰ ਰਹੇ ਹੈ, ਐਸਐਚਓ ਸਾਹਿਬਾਨ ਤੇ ਐਸਪੀ ਸਾਹਿਬ ਪਰਸਨਲੀ ਉਹਨੂੰ ਮੋਨੀਟਰ ਕਰਦੇ ਆ। ਉੱਥੇ ਵੀ ਅਸੀਂ 24/7 ਸਾਈਬਰ ਹੈਲਪ ਡੈਸਕ ਬਣਾਈ ਹੋਈ ਹੈ। ਦਿਨ ਰਾਤ ਕਦੇ ਵੀ ਤੁਸੀਂ ਆਪਣੀ ਕੰਪਲੇਂਟ ਦੇ ਸਕਦੇ ਹੋ। ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਸਤਰਕ ਰਹੋ ਐਂਡ ਜਿਹੜੇ ਸਾਈਬਰ ਕ੍ਰਿਮੀਨਲਸ ਹੈ, ਉਹਨਾਂ ਨੂੰ ਸਾਡੇ ਵੱਲੋਂ ਸਖਤ ਚੇਤਾਵਨੀ ਹੈ। ਭਾਵੇਂ ਤੁਸੀਂ ਕੇਰਲਾ ਦੇ ਵਿੱਚ ਬੈਠੇ ਹੋ, ਭਾਵੇਂ ਪੰਜਾਬ 'ਚ ਬੈਠੇ ਹੋ, ਭਾਵੇਂ ਅਸਾਮ 'ਚ ਬੈਠੇ ਹੋ, ਚੇਨਈ 'ਚ ਬੈਠੇ ਹੋ, ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਅਸੀਂ ਤੁਹਾਨੂੰ ਫੜ ਕੇ ਲਾ ਕੇ ਇੱਥੇ ਹੀ ਤੁਹਾਨੂੰ ਅਸੀਂ ਬੰਦ ਕਰਾਂਗੇ। ਤੇ ਜਿਹੜਾ ਬੰਦਾ ਜਿਹਦਾ ਤੁਸੀਂ ਨੁਕਸਾਨ ਕੀਤਾ, ਉਹਦੀ ਤੁਸੀਂ we'll bring you to the law, to the book, and you have to ਜਿਹੜਾ ਹੈ ਉਹਦੇ ਤੁਹਾਨੂੰ ਕੰਪਨਸੇਟ ਕਰਨਾ ਪੈਣਾ, ਉਹਦੀ ਭਰਪਾਈ ਕਰਨੀ।
ਸਰ,
9 ਲੱਖ ਰੁਪਏ ਜਿਹੜੇ ਹੈਗੇ ਆ, ਹੁਣ ਤੱਕ ਇਸ ਕੇਸ ਦੇ ਵਿੱਚ ਰਿਕਵਰੀ ਕੀਤੀ ਜਾ ਚੁੱਕੀ ਹੈ। ਉਹ ਇਹਨਾਂ ਨੇ ਪਹਿਲੇ ਹੀ ਰਿਕਵਰੀ ਹੋ ਗਈ ਸੀ, ਕਿਉਂਕਿ ਅਸੀਂ ਇਹਨਾਂ ਦੇ ਅਕਾਊਂਟਾਂ ਤੇ ਪਹਿਲੇ ਹੀ ਹੋਲਡ ਲਵਾਤਾ ਸੀਗਾ। ਜਿੰਨੇ ਪੈਸੇ ਉਦੋਂ ਹੋਲਡ ਲੱਗਿਆ ਹੋ ਗਿਆ, ਉਸ ਤੋਂ ਇਲਾਵਾ ਵਿਡਰੋ ਹੋ ਗਏ ਤੇ ਸਾਂਝੇ ਤਰੀਕੇ ਨਾਲ ਇਨ ਸਾਰਿਆਂ ਨੇ ਠੱਗੀ ਮਾਰੀ।
ਤੇ ਸਰ, ਰਾਜਾ ਟੈਂਟ ਹਾਊਸ ਵਾਲਾ ਕੌਣ ਹੈ, ਕਿੱਥੇ ਦਾ ਹੈ?
ਹਾਂਜੀ, ਇਹ ਜਿਹੜਾ ਰਾਜਾ ਟੈਂਟ ਹਾਊਸ ਵਾਲਾ ਹੈ, ਇਹ ਬੇਸਿਕਲੀ ਇਹਦਾ ਜਿਹੜੀ ਐਗਜ਼ੈਕਟ ਡਿਟੇਲਸ ਹੈ, ਇਹ ਜਾਵੇਦ ਆਲਮ ਨਾਮ ਦਾ ਵਿਅਕਤੀ ਹੈ ਜੋ ਬਿਹਾਰ ਦਾ ਰਹਿਣ ਵਾਲਾ ਹੈ। ਇਹਦੇ ਤੇ ਹਜੇ ਸਾਡੀ ਭਾਲ ਜਾਰੀ ਹੈ ਤੇ ਛੇਤੀ ਟੀਮ ਇਹਨੂੰ ਫੜ ਲਾਂਗੀ। ਇਹ ਬਿਹਾਰ ਦਾ ਰਹਿਣ ਵਾਲਾ ਹੈ।
ਇਹੀ ਜਿਹੜਾ
ਨਹੀਂ ਜੀ, ਇਹਦਾ ਜਿਹੜਾ ਮੇਨ ਹੈਡ ਹੈ, ਇਹਦਾ ਜਿਹੜਾ ਤਾਰ ਸਾਰੇ ਜੁੜੇ ਆ, ਉਹ ਕੇਰਲਾ ਦੇ ਵਿੱਚ ਜਿਹੜੇ ਅੱਜ ਜਿਹੜਾ ਅਸੀਂ ਬੰਦਾ ਫੜਿਆ ਹੈ, ਕੇਰਲਾ ਦੇ ਵਿੱਚ ਜਿਹੜੇ ਬੰਦੇ ਬੈਠੇ ਆ ਉਹ ਹੈ, ਕਿਉਂਕਿ ਜਿਹੜੇ ਆਪਣੇ ਕੁਝ ਇਧਰ ਪੰਜਾਬ ਦੇ ਕੁਝ ਬੰਦੇ ਹੋ ਗਏ, ਦਿੱਲੀ ਦੇ ਹੋ ਗਏ ਜਾਂ ਜਿਹੜੇ ਆਪਣੇ ਬਿਹਾਰ ਦਾ ਇਹ ਬੰਦਾ ਹੈ, ਇਹ ਮਿਡਲਮੈਨ ਸੀਗੇ। ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਕੇਰਲਾ 'ਚ ਬੈਠੇ ਹੋਏ ਆ। ਕਾਲੀਕਟ ਜਿਹੜਾ ਏਰੀਆ ਉਹਦਾ, ਉਸ ਜ਼ਿਲ੍ਹੇ ਦੇ, ਉਸ ਸ਼ਹਿਰ ਦੇ ਜਿਹੜੇ ਵਸਨੀਕ ਨੇ, ਆਂਢ ਗੁਆਂਢ 'ਚ ਪੇਂਡੂ ਏਰੀਆ ਦੇ ਵਿੱਚ ਰਹਿੰਦੇ ਆ। ਇਹ ਜਿਹੜੇ ਬੰਦੇ ਆ, ਬਾਕੀ ਜਿਹੜੇ ਅਸੀਂ ਫੜੇ ਆ, ਪਹਿਲਾਂ ਜਿਹੜੇ ਫੜੇ ਸੀਗੇ, ਉਹ basically as a puppet, as a commission agent, as a middleman ਕੰਮ ਕਰਦੇ ਸੀ।
ਤੇ ਜਿਹੜਾ ਅਤਰ ਤੁਸੀਂ ਦੱਸਿਆ ਜੀ ਪਹਿਲਾਂ ਜੀ, ਇਹ ਤੁਸੀਂ ਹੈਡ ਦੱਸਿਆ, ਇਹਦਾ ਕੀ ਰੋਲ?
ਇਹ ਬੇਸਿਕਲੀ ਇਸਨੇ ਹੀ ਗਾਂਹ ਅੱਗੇ ਬੰਦੇ ਨੂੰ ਹਾਇਰ ਕੀਤਾ ਸੀਗਾ। ਉਹਨਾਂ ਨੇ ਗਾਂਹ ਜਿਹੜੇ ਕੋਈ ਲੋੜਵੰਦ ਬੰਦੇ ਹੁੰਦੇ ਆ, ਜਿਹੜੇ ਕੋਈ ਵਿਚਾਰੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਜਬੂਰੀ ਹੁੰਦੀ ਆ, ਉਹਨਾਂ ਦੇ ਇਹ ਖਾਤੇ ਖੁਲਵਾ ਲੈਂਦੇ ਆ, ਰੈਂਟਲ ਅਕਾਊਂਟ ਖੁਲਵਾ ਲੈਂਦੇ ਆ ਔਰ ਫਿਰ ਉਹਨਾਂ ਨੂੰ ਇਹ ਇਸਤੇਮਾਲ ਕਰਦੇ ਆ, ਕਿਉਂਕਿ ਮੁੜ ਕੇ ਉਹਨਾਂ ਦੇ ਖਾਤੇ ਹੁੰਦੇ, ਇਹਨਾਂ ਦਾ ਕਿਤੇ ਫੁੱਟਪ੍ਰਿੰਟ ਹੀ ਨਹੀਂ ਹੁੰਦਾ, ਤੇ ਇਹ ਉਹਨਾਂ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਨਾਲ ਠੱਗੀ ਮਾਰਦੇ।
ਸਰ, ਇਹ ਜਿਹੜਾ ਅੱਜ
30 ਲੱਖ ਰੁਪਏ ਚ ਪਾਤਾ ਸੀ ਜਿਹੜਾ ਜੀ, 30 ਲੱਖ।
ਜੀ, ਇਹਨੇ ਇੱਕ ਵਾਰ ਚ ਪਾਤਾ ਸੀ।
ਸਰ, ਜਿਹੜਾ ਅੱਜ ਬੰਦਾ ਫੜਿਆ ਹੈ, ਉਹ ਕੀ ਕਰਦਾ ਹੈ, ਕਿੰਨਾ ਪੜ੍ਹਿਆ ਲਿਖਿਆ?
ਇਹ ਜੀ ਇਹਦਾ ਬਹੁਤ ਹੀ ਜ਼ਿਆਦਾ ਜੀ ਇਹਦਾ ਕੋਈ ਐਜੂਕੇਸ਼ਨ ਬੈਕਗ੍ਰਾਉਂਡ ਹੈ ਨਹੀਂ, ਸਿਰਫ 8ਵੀਂ ਪਾਸ ਹੈ ਜੀ। ਬਟ ਇਹ ਬੇਸਿਕਲੀ ਇਹਨਾਂ ਨੇ ਇੱਕ ਤਰੀਕੇ ਦਾ ਇੱਕ ਗਰੋਹ ਬਣਾਇਆ ਹੋਇਆ ਹੈ, ਇੱਕ ਨੈਕਸਸ ਬਣਾਇਆ ਹੋਇਆ ਹੈ, ਜਿਹਦੇ ਵਿੱਚ ਇਹ ਲੋਕਾਂ ਨੂੰ ਡਰਾ ਕੇ, ਉਹਨਾਂ ਨੂੰ ਬਹਿਲਾ ਕੇ, ਜਿੱਦਾਂ ਮੈਂ ਕਿਹਾ ਕਿ ਡਿਜੀਟਲ ਅਰੈਸਟ, ਇੱਦਾਂ ਦੇ ਜਿਹੜੇ ਕ੍ਰਾਈਮ ਹੋ ਰਹੇ ਹਨ, ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ, ਪੰਜਾਬ ਸਰਕਾਰ ਵੱਲੋਂ ਵੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ, ਸਾਡੇ ਵੱਲੋਂ ਵੀ ਸਮੇਂ-ਸਮੇਂ ਤੇ ਸਾਈਬਰ ਅਸੀਂ ਅਵੇਅਰਨੈਸ ਸੈਮੀਨਾਰ ਵੀ ਲਗਾਉਂਦੇ ਆ। ਤੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ, ਤੁਸੀਂ ਸਤਰਕ ਰਹੋ, ਸਾਵਧਾਨ ਰਹੋ ਤੇ ਜੇ ਅਨਫੋਰਚੂਨੇਟਲੀ ਕੋਈ ਤੁਹਾਡੇ ਨਾਲ ਇਸ ਤਰੀਕੇ ਦਾ ਇਨਸੀਡੈਂਟ ਹੁੰਦਾ, ਇਮੀਡੀਏਟਲੀ ਤੁਸੀਂ ਸਾਡੇ ਨੋਟਿਸ 'ਚ ਲੈ ਕੇ ਆਉਣਾ, ਭਾਵੇਂ 1930 ਕਾਲ ਕਰਨੀ ਹੈ, ਭਾਵੇਂ ਆਪਣੇ ਪੋਰਟਲ ਤੇ ਪਾਉਣਾ cybercrime.gov.in ਤੇ, ਭਾਵੇਂ ਤੁਸੀਂ ਸਾਈਬਰ ਸੈੱਲ ਨੂੰ ਦੱਸੋ, ਬਟ ਇਮੀਡੀਏਟਲੀ ਇਹਦਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਹਨੂੰ ਇਮੀਡੀਏਟਲੀ ਸਰਕਾਰ ਦੇ, ਪੰਜਾਬ ਦੇ ਪੁਲਿਸ ਦੇ ਸਾਡੇ 'ਚ ਤੁਸੀਂ ਨੋਟਿਸ ਲੈ ਕੇ ਆਓ। ਡਿਟੇਲਸ ਦੀ ਪੁੱਛਗਿੱਛ ਜਾਰੀ ਹੈ। ਜਿੱਦਾਂ ਮੈਂ ਤੁਹਾਨੂੰ ਕਿਹਾ, ਪਹਿਲੇ ਵੀ ਇੱਥੇ ਪਰਚੇ ਦਰਜ ਹੈ ਤੇ ਇਹ ਤੋਂ ਪੱਕਾ ਸ਼ੋਰ ਹੈ ਕਿ ਇਹ ਕੋਈ ਨਵਾਂ ਕੰਮ ਨਹੀਂ ਕਰ ਰਹੇ, ਕਾਫੀ ਸਮਾਂ ਤੋਂ ਇਹਦੇ 'ਚ ਲੱਗੇ ਹੋਏ। ਇਹਨਾਂ ਤੇ ਹੋਰ ਵੀ ਕੰਪਲੇਂਟਾਂ ਦਰਜ ਹੈ, ਇੱਥੇ ਨਸ਼ੇ ਦਾ ਵੀ ਪਰਚਾ ਦਰਜ ਹੈ। ਉਹ ਹਜੇ ਜਿੱਦਾਂ ਜਿੱਦਾਂ ਤਫਤੀਸ਼ ਨਵੀਆਂ ਗੱਲਾਂ, ਨਵੇਂ ਫੈਕਟ ਸਾਹਮਣੇ ਆਏਂਗੇ, ਉਹ ਵੱਖਰੇ ਤੌਰ ਤੇ ਤੁਹਾਡੇ ਨਾਲ ਅਸੀਂ ਉਹ ਸਾਂਝਾ ਕਰਾਂਗੇ।
ਸਰ, ਕਿੰਨੀ ਏਜ ਹੈ?
ਇਹ ਜੀ ਇਹਦੀ ਜ਼ਿਆਦਾ ਉਮਰ ਨਹੀਂ ਹੈਗੀ ਹੈ, ਇਹ ਵਹੀ ਜੀ 20 25 ਸਾਲ ਦਾ ਜਿਹੜਾ ਏਜ ਬ੍ਰੈਕਟ ਹੁੰਦਾ ਹੈ, ਉਨੀ ਕੁ ਉਮਰ ਦਾ ਹੈ।